ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਇੱਕ ਇਹੋ ਜਿਹੇ ਲੀਡਰ ਬਣ ਕੇ ਉੱਭਰੇ ਨੇ ਜਿਨ੍ਹਾਂ ਦੇ ਉੱਤੇ ਜਾਂ ਜਿਨ੍ਹਾਂ ਨੂੰ ਲੈ ਕੇ ਬੜੇ ਸਵਾਲ ਖੜੇ ਹੋਏ ਆ। ਸਿਕੰਦਰ ਸਿੰਘ ਮਲੂਕਾ ਕਿੱਧਰ ਵੱਲ ਨੂੰ ਹੈਗੇ ਆ, ਇਸ ਚੀਜ਼ ਤੇ ਬੜੇ ਸਵਾਲ ਖੜੇ ਹੋਏ ਆ। ਕਦੀ ਸਿਕੰਦਰ ਸਿੰਘ ਮਲੂਕਾ ਬਾਗੀ ਧੜੇ 'ਚ ਜਾ ਕੇ ਵੀ ਬਹਿ ਜਿਆ ਕਰਦੇ ਸੀ ਤੇ ਕਦੀ ਇੱਕ ਪਾਸੇ ਨੂੰ ਹੋ ਜਾਂਦੇ ਸੀ। ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਨਾਲ ਵੀ ਖਾਸੀ ਗੱਲਬਾਤ ਰਹੀ ਹੈ ਤੇ BJP ਨਾਲ ਵੀ ਖਾਸੀ ਗੱਲਬਾਤ ਰਹੀ ਹੈ, ਜਾਂ ਕਹਿ ਦਈਏ ਕਿ ਅਕਾਲੀ ਦਲ ਦਾ BJP ਦੇ ਨਾਲ ਰਲੇਵਾਂ, ਗੱਠਜੋੜ ਜਾਂ ਕੋਈ ਸਬੰਧ ਹੋਣਾ ਚਾਹੀਦਾ ਹੈ, ਉਹਦੇ ਧਾਰਨੀ ਰਹੇ ਨੇ ਸਿਕੰਦਰ ਸਿੰਘ ਮਲੂਕਾ, ਉਹਨਾਂ ਦੀਆਂ ਗੱਲਾਂ ਤੋਂ ਪ੍ਰਤੀਤ ਹੁੰਦਾ ਰਿਹਾ। ਪਰ ਹੁਣ ਸਿਕੰਦਰ ਸਿੰਘ ਮਲੂਕਾ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਇੱਥੋਂ ਤੱਕ ਦੱਸਿਆ ਕਿ ਉਹਨਾਂ ਨੂੰ ਸਿੱਧਾ ਆਫਰ ਆਇਆ ਸੀ BJP ਦੇ ਵਿੱਚ ਸ਼ਾਮਿਲ ਹੋਣ ਦਾ। ਦਰਅਸਲ ਇੱਕ ਨਿੱਜੀ ਚੈਨਲ ਨਾਲ ਇੰਟਰਵਿਊ ਦਿੰਦਿਆਂ ਜਦੋਂ ਅਮਿਤ ਸ਼ਾਹ ਦੀ ਗੱਲ ਤੁਰੀ ਤਾਂ ਉਦੋਂ ਪੁੱਛਿਆ ਗਿਆ ਕਿ ਤੁਸੀਂ ਅਮਿਤ ਸ਼ਾਹ ਨਾਲ ਮਿਲੇ ਹੋ ਜਾਂ ਤੁਹਾਡੀ ਮੁਲਾਕਾਤ ਹੋਈ ਹੈ, ਤਾਂ ਉਹਨਾਂ ਨੇ ਸਾਫ਼ ਕਿਹਾ ਕਿ 2022 ਦੇ ਵਿੱਚ ਜ਼ਰੂਰ ਮੁਲਾਕਾਤ ਹੋਈ ਸੀ। 2022 ਦੀਆਂ ਚੋਣਾਂ ਵੇਲੇ ਅਮਿਤ ਸ਼ਾਹ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ ਬਾਕੀ ਲੀਡਰਸ਼ਿਪ ਦੇ ਨਾਲ। ਹੁਣ ਜਦੋਂ ਇਹ ਪੁੱਛਿਆ ਗਿਆ ਤਾਂ ਅਮਿਤ ਸ਼ਾਹ ਨੇ ਫਿਰ ਕੀ ਕਿਹਾ, ਤੇ ਉਹਨਾਂ ਨੇ ਸਾਫ਼ ਕਿਹਾ ਕਿ ਅਮਿਤ ਸ਼ਾਹ ਨੇ ਕਿਹਾ ਸੀ ਕਿ ਸਾਡੀ ਪਾਰਟੀ ਜੁਆਇਨ ਕਰ ਲਓ। ਯਾਨੀ ਕਿ ਕੀ ਅਮਿਤ ਸ਼ਾਹ ਨੇ ਸਿੱਧੀ ਆਫਰ ਦਿੱਤੀ ਸੀ ਸਿਕੰਦਰ ਸਿੰਘ ਮਲੂਕਾ ਨੂੰ ਪਾਰਟੀ ਜੁਆਇਨ ਕਰਨ ਦੀ, ਜਾਂ ਕੀ ਇਸੇ ਕਾਰਨ ਵਸ ਸਿਕੰਦਰ ਸਿੰਘ ਮਲੂਕਾ ਦਾ ਜਿਹੜਾ ਸੌਫਟ ਕਾਰਨਰ ਹੈਗਾ ਉਹ BJP ਵੱਲ ਨੂੰ ਜ਼ਿਆਦਾ ਹੈ, ਜਾਂ ਕੀ ਇਹੀ ਕਾਰਨ ਹੈ ਸਿਕੰਦਰ ਸਿੰਘ ਮਲੂਕਾ ਚਾਹੁੰਦੇ ਨੇ ਕਿ ਅਕਾਲੀ ਦਲ ਦਾ ਕੋਈ ਗੱਠਜੋੜ BJP ਦੇ ਨਾਲ ਹੋਵੇ, ਜਾਂ ਕੀ ਸਿਕੰਦਰ ਸਿੰਘ ਮਲੂਕਾ ਅਜੇ ਵੀ BJP ਵੱਲ ਨੂੰ ਜਾ ਸਕਦੇ ਨੇ? ਹਾਲਾਂਕਿ ਜਿਹੜੇ ਉਹਨਾਂ ਦੇ ਨੂੰਹ ਨੇ ਬੀਬੀ ਪਰਮਪਾਲ ਕੌਰ ਸਿੱਧੂ, ਉਹ ਜ਼ਰੂਰ ਜ਼ਿਮਨੀ ਚੋਣ ਦੇ ਵਿੱਚ BJP ਦੇ ਵੱਲੋਂ ਲੜ ਚੁੱਕੇ ਨੇ। ਔਰ ਹੁਣ ਇੱਥੇ ਸਵਾਲ ਇਹ ਖੜਦਾ ਆ ਕਿ ਕੀ ਆਉਂਦੇ ਸਮੇਂ ਵਿੱਚ ਸਿਕੰਦਰ ਸਿੰਘ ਮਲੂਕਾ ਵੀ ਇਹ ਵੱਡਾ ਕਦਮ ਚੁੱਕ ਸਕਦੇ ਨੇ, ਕਿਉਂਕਿ ਸਿਕੰਦਰ ਸਿੰਘ ਮਲੂਕਾ ਇੱਕ ਵੱਡਾ ਨਾਮ ਨੇ, ਅਕਾਲੀ ਦਲ ਦੇ ਵਿੱਚ ਰਸੂਖ ਰੱਖਦੇ ਨੇ, ਅਕਾਲੀ ਦਲ ਦਾ ਇੱਕ ਟਕਸਾਲੀ ਚਿਹਰਾ ਨੇ, ਟਕਸਾਲੀ ਪਰਿਵਾਰ ਹੈ ਉਹਨਾਂ ਦਾ। ਪਰ ਸਵਾਲ ਇਹ ਹੈ ਕਿ ਕੀ ਆਉਂਦੇ ਸਮੇਂ ਵਿੱਚ ਇਹ ਟਕਸਾਲੀ ਚਿਹਰਾ BJP ਵੱਲ ਨੂੰ ਘੁੰਮ ਜਾਵੇਗਾ ਜਾਂ ਅਕਾਲੀ ਦਲ ਔਰ BJP ਦੇ ਵਿੱਚ ਗੱਠਜੋੜ ਦੇ ਲਈ ਬ੍ਰਿਜ ਬਣ ਕੇ ਸਾਹਮਣੇ ਆਉਣਗੇ ਸਿਕੰਦਰ ਸਿੰਘ ਮਲੂਕਾ? ਬਹੁਤ ਸਾਰੇ ਸਵਾਲ ਨੇ। ਹਾਲਾਂਕਿ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਕਿ ਬਾਗੀ ਧੜੇ ਦੇ ਨਾਲ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਰਲ ਸਕਦੀ ਹੈ ਔਰ ਕੀ ਉਹ BJP ਨਾਲ ਗੱਠਜੋੜ ਕਰ ਸਕਦੇ ਹੈ, ਤੇ ਸਿਕੰਦਰ ਸਿੰਘ ਮਲੂਕਾ ਦਾ ਜੋ ਬਿਆਨ ਕੋਟ ਐਂਡ ਕੋਟ ਸੀ ਉਹਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਇਹ ਤਾਂ BJP ਚਾਹੇ ਤਾਂ ਹੋ ਸਕਦਾ ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ BJP ਦੇ ਕਹਿਣ ਮੁਤਾਬਕ ਅੱਗੇ ਆਵੇ, ਕਿਉਂਕਿ ਉਹਨਾਂ ਨੇ ਸਾਫ਼ ਕਿਹਾ ਕਿ ਭਾਈ ਅੰਮ੍ਰਿਤਪਾਲ ਵੀ ਜੇ BJP ਦੇ ਕਹਿਣ ਤੇ ਦੁਬਈ ਤੋਂ ਭਾਰਤ ਆ ਸਕਦੇ ਆ ਤੇ ਇਸ ਤੋਂ ਬਾਅਦ ਜੇ BJP ਚਾਹੇ ਤਾਂ ਹੋਰ ਵੀ ਬਹੁਤ ਕੁਝ ਹੋ ਸਕਦਾ ਹੈ। ਯਾਨੀ ਕਿ ਇੱਕ ਸਿੱਧਾ ਇਸ਼ਾਰਾ ਸਿਕੰਦਰ ਸਿੰਘ ਮਲੂਕਾ ਦਿੰਦੇ ਨਜ਼ਰ ਆਏ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੀ। ਹੁਣ ਆਉਂਦਾ ਸਮਾਂ ਸਿਆਸੀ ਪੱਧਰ ਤੇ ਕਿੱਧਰ ਵੱਲ ਨੂੰ ਗੇੜ ਕੱਢਦਾ ਇਹ ਵੇਖਣ ਦੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।